ਆਫਰ ਲੈ ਕੇ ਆਏ ਆ, ਦਿਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਘਰ ਮਹਿਲਾਂ ਵਰਗੇ ਬਣਾਉਣੇ ਆ, ਲਗਜ਼ਰੀ ਫੀਲ ਆਊਗੀ। ਹੋਟਲ ਦੇਖੇ, ਹੋਟਲ ਹੋਟਲਾਂ ਵਰਗੇ ਤੁਹਾਡੇ ਘਰ ਬਣਾਉਣੇ ਆ। ਬਣਾਉਣੇ ਕਿਹਨੇ ਆ? ਮਾਇਆ ਇੰਟੀਰੀਅਰ Moga ਨੇ। ਚਲੋ ਜੀ, ਵਰਸਾਚੇ ਦੇ ਸਾਨੂੰ ਅਸੀਂ ਦੇ ਦਿੱਤੇ ਆ। ਵੀ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ ਦੇ ਵਿੱਚ ਦੋ ਦੋ ਹਜ਼ਾਰ ਦੇ ਰੋਲ ਆ, ਆ ਚੈੱਕ ਕਰ ਲਓ, ਜਿਹੜਾ ਮਰਜ਼ੀ ਚੱਕ ਕੇ ਲੈ ਜਾਓ, ਦੋ ਦੋ ਹਜ਼ਾਰ ਵਾਲੇ ਪੰਜ ਪੰਜ ਸੌ ਚ ਕਰਤੇ ਆ। ਦਿਵਾਲੀ ਤੱਕ ਵੱਡੇ ਫਾਇਦੇ ਆ। ਚੈਲੰਜ ਕਰਦਾ, ਜੇ ਕੋਈ ਤੁਹਾਨੂੰ ਦੋ ਹਜ਼ਾਰ ਚ ਵੀ ਦੇ ਦੇਵੇ, ਪਰ ਸਾਡੇ ਕੋਲ ਆ ਜਾਓ, ਦੋ ਦੋ ਹਜ਼ਾਰ ਵਾਲੇ ਪੰਜ ਪੰਜ ਸੌ ਚ। ਆ ਚੈੱਕ ਕਰੋ ਤੁਸੀਂ, ਓਏ ਹੋਏ ਹੋਏ, ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ। ਤੁਹਾਡੇ ਛੋਟੇ ਘਰ ਆ, ਵੱਡੇ ਘਰ ਆ, ਮੈਂ ਕਿਹਾ ਮਹਿਲਾਂ ਵਰਗੇ ਬਣਾਵਾਂਗੇ, ਹੋਟਲਾਂ ਵਰਗੇ ਬਣਾਵਾਂਗੇ ਕਰਕੇ ਮਾਇਆ ਇੰਟੀਰੀਅਰ Moga ਨੇ ਦਿਵਾਲੀ ਤੱਕ ਲਾਤੀ ਆਫਰ। ਦੋ ਦੋ ਹਜ਼ਾਰ ਵਾਲੇ ਰੋਲ ਪੰਜ ਪੰਜ ਸੌ ਚ ਕਰਤੇ। ਕਹਿੰਦੇ ਸਾਰਾ ਹੀ ਸਟਾਕ ਕਲੀਅਰ ਕਰ ਦੇਣਾ, ਰੱਖਣਾ ਹੀ ਕੁਛ ਨਹੀਂ, ਦਿਵਾਲੀ ਦੇ ਸਾਰੀ ਦੁਕਾਨ ਖਾਲੀ ਕਰ ਦੇਣੀ ਆ। ਸੋ ਆ ਕੇ ਲੈ ਜਾਓ। ਬਾਈ ਜੀ, ਮੈਂ ਦੇਖ ਕੇ ਹੈਰਾਨ ਹੋ ਰਿਹਾ ਬਈ ਇਹਦਾ ਪ੍ਰਿੰਟ ਡਿਜ਼ਾਈਨ ਆ ਦੇਖੋ, ਕਿੰਨੇ ਚੀਜ਼ਾਂ ਕੋਈ ਦੋ ਹਜ਼ਾਰ ਚ ਵੀ ਨਹੀਂ ਦਿੰਦਾ, ਤੁਸੀਂ ਪੰਜ ਸੌ ਹੀ ਦੇਈ ਜਾਂਦੇ ਹੋ।
ਸਾਰੇ ਨਵੇਂ। ਉਹ ਹੁਣ ਸੇਲ ਆਈ ਹੈ ਜੀ, ਦੀਵਾਲੀ ਹੈਗੀ ਆ, ਸਾਰਾ ਟੋਟਲ ਮਾਲ ਫਰੈਸ਼ ਦਾ ਜੀ ਟੋਟਲ।
ਦੇਖੋ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ। ਲਾਈਟ ਲੈਣਾ ਤੁਸੀਂ, ਡਾਰਕ ਲੈਣਾ, ਦੇਖੋ ਅਸੀਂ ਤੁਹਾਨੂੰ ਜਸਟ ਸੈਂਪਲ ਦਿਖਾ ਰਹੇ ਹਾਂ, ਇਹ ਟ੍ਰੇਲਰ ਦਿਖਾ ਰਹੇ ਹਾਂ। ਜਦੋਂ ਤੁਸੀਂ ਇੱਥੇ ਆਉਣਾ, ਭਾਵੇਂ ਦੋ ਹਜ਼ਾਰ ਤਰ੍ਹਾਂ ਦੇ ਡਿਜ਼ਾਈਨ ਦੇ, ਸਿਰਫ ਪੰਜ ਸੌ ਰੁਪਏ ਦਾ ਰੋਲ ਦੇਈ ਜਾਂਦੇ। ਜਿਹੜਾ ਬਾਜ਼ਾਰ 'ਚ ਮੈਂ ਚੈਲੰਜ ਕਰਦਾ, ਤੁਸੀਂ ਜਾ ਕੇ ਦੋ ਲੱਖ ਦਾ ਵਾਲਪੇਪਰ ਲੈਂਦੇ ਹੋ, ਇੱਥੇ ਪੰਜਾਹ ਹਜ਼ਾਰ ਦੇ ਲੈਣਾ। ਜਿਹੜਾ ਤੁਸੀਂ ਵੀਹ ਹਜ਼ਾਰ ਦਾ ਲੈਣਾ, ਇੱਥੇ ਪੰਜ ਹਜ਼ਾਰ ਦੇ ਲੈਣਾ। ਐਡੇ ਵੱਡੇ ਫਾਇਦੇ। ਸਾਡੀ ਚੱਲਦੀ ਚੱਲਦੀ ਵੀਡੀਓ ਵੀ ਹੁਣੇ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਦਸ ਬਾਏ ਦਸ ਦਾ ਇੱਕ ਕਮਰਾ ਤੁਹਾਡਾ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਤਿਆਰ ਕਰਕੇ ਦੇਵਾਂਗੇ। ਇੱਕ ਤਾਂ ਦੋ ਹਜ਼ਾਰ ਵਾਲਾ ਵਾਲਪੇਪਰ ਪੰਜ ਸੌ ਦੇ ਲੈਣਾ, ਦਸ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਬੈੱਡ ਸ਼ੀਟ ਫ੍ਰੀ ਦੇ ਲੈਣੀ ਆ, ਵੀਹ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਆ ਦੇਖੋ ਲਗਜ਼ਰੀ ਬੈੱਡ ਸ਼ੀਟ ਮੋਰਿਸਸ ਦੀ ਇਹ ਫ੍ਰੀ ਦੇ ਲੈਣੀ ਆ, ਤੀਹ ਹਜ਼ਾਰ ਦੀ ਸ਼ਾਪਿੰਗ ਤੇ ਬ੍ਰਾਂਡਡ ਕੰਬਲ ਬਿਲਕੁਲ ਫ੍ਰੀ ਦੇ ਦੇਣਾ, ਚਾਲੀ ਹਜ਼ਾਰ ਦੀ ਸ਼ਾਪਿੰਗ ਤੇ ਏਸੀ ਕੂਲਰ ਫ੍ਰੀ, ਤੇ ਜੇ ਤੁਸੀਂ ਭਾਈ ਕਰਦੇ ਹੋ ਪੰਜਾਹ ਹਜ਼ਾਰ ਦੀ ਸ਼ਾਪਿੰਗ, ਮਿਕਸਰ ਗ੍ਰਾਈਂਡਰ ਵੀ ਫ੍ਰੀ। ਨਾਲੇ ਪੁੰਨ ਤੇ ਨਾਲੇ ਫਲੀਆਂ ਵਾਲਾ ਕੰਮ ਅੱਜ ਕਰ ਦੇਣਾ। ਇੱਥੇ ਤੁਸੀਂ ਹੁਣੇ ਆਉਣਾ, ਹੁਣੇ ਪਸੰਦ ਕਰਨਾ ਤੇ ਨਾਲ ਹੀ ਤੁਹਾਡੀ ਗੱਡੀ 'ਚ ਰੱਖ ਦੇਣਾ। ਇਹ ਤਿੰਨ ਤਿੰਨ ਹਜ਼ਾਰ ਰੁਪਏ ਦਾ ਵਾਲਪੇਪਰ ਆ, ਤਿੰਨ ਤਿੰਨ ਹਜ਼ਾਰ ਦਾ ਚੱਕ ਲਓ ਇੱਕ ਇੱਕ ਹਜ਼ਾਰ 'ਚ। ਆਹ ਦੇਖੋ ਜੀ, ਮੋਰ ਪੰਖੀ ਆ ਵੀ ਤੁਸੀਂ ਕਲਰ ਲੈਣਾ, ਇਹ ਵੀ ਇੱਕ ਇੱਕ ਹਜ਼ਾਰ 'ਚ। ਬਸ ਲੈ ਜਾਓ ਦਿਵਾਲੀ ਤੋਂ ਪਹਿਲਾਂ ਪਹਿਲਾਂ, ਤਿੰਨ ਤਿੰਨ ਹਜ਼ਾਰ ਵਾਲੇ ਇੱਕ ਇੱਕ ਹਜ਼ਾਰ 'ਚ, ਪਲੱਸ ਗਿਫਟ ਇਹਦੇ ਨਾਲ ਫ੍ਰੀ ਦੇਣੇ ਆ। ਸੋ ਇਹਦਾ ਵੀ ਪੂਰਾ ਚੈਲੰਜ ਕਰਤਾ, ਅਠਾਈ ਸੌ ਰੁਪਏ ਦਾ ਵਾਲਪੇਪਰ ਬਾਜ਼ਾਰ 'ਚ, ਪਰ ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ, ਮਤਲਬ ਚੌਦਾਂ ਸੌ। ਪਰ ਅੱਜ ਦੀ ਵੀਡੀਓ ਦੇਖੀ ਜਾਓ, ਦੋ ਸੌ ਰੁਪਈਆ ਤੁਹਾਨੂੰ ਹੋਰ ਕਰਤਾ ਸੀ, ਬਾਰਾਂ ਸੌ ਰੁਪਏ 'ਚ ਰਹਿ ਗਿਆ। ਅਠਾਈ ਸੌ ਰੁਪਏ ਦਾ ਇਹਦਾ ਚੈਲੰਜ ਹੈ, ਜੇ ਇਦੂੰ ਘੱਟ ਕੋਈ ਦੇ ਦੇਵੇ, ਸਾਡੇ ਕੋਲ ਬਾਰਾਂ ਸੌ 'ਚ ਲੈ ਜਾਓ। ਆਹ ਦੇਖੋ, ਲਾਈਟ ਕਲਰ, ਡਾਰਕ ਕਲਰ, ਜਿੱਦਾਂ ਨੇ ਮਰਜ਼ੀ ਲੈ ਲਓ, ਸਿਰਫ ਬਾਰਾਂ ਬਾਰਾਂ ਸੌ ਚ ਕਰਤੇ ਆ। ਆ ਦੇਖੋ, ਇਹਦੇ ਵਿੱਚ ਵਾਈਟ ਆ, ਇਹ ਵੀ ਬਾਈ ਬਾਰਾਂ ਸੌ ਦੇ ਇਹ ਲੈ ਕੇ ਜਾਣਾ, ਇਹ ਜ਼ਿਆਦਾ ਪੈਸੇ ਨਹੀਂ ਦੇਣੇ ਇਹਦੇ।
ਇੱਥੇ ਸਾਰੇ ਨਾ ਜੀ ਪੰਜਾਹ ਪੰਜਾਹ ਸੱਠ ਸੱਠ ਪੀਸ ਪਏ ਇੱਕ ਡਿਜ਼ਾਈਨ ਦੇ। ਜੇ ਤੁਸੀਂ ਕਹੋਗੇ ਇਹਦੇ ਨਾਲ ਦਾ ਪੰਜ ਸੌ ਪੀਸ ਚਾਹੀਦਾ, ਉਹ ਵੀ ਪਿਆ ਆਪਣੇ ਕੋਲ ਸਾਰਾ ਬਾਰਾਂ ਸੌ 'ਚ ਸਾਰਾ ਸਟਾਕ ਹਾਜ਼ਰ ਹੈ।
ਹਾਂਜੀ, ਹਾਂ ਹਾਂ ਬਾਰਾਂ ਸੌ ਜਣਾ। ਦੇਖੋ, ਜੇ ਤੁਸੀਂ ਕਹਿੰਦੇ ਵੀ ਸਾਨੂੰ ਸਾਰਾ ਵਾਈਟ ਕਨਸੈਪਟ ਚਾਹੀਦਾ, ਤਿੰਨ ਹਜ਼ਾਰ ਪੈਂਤੀ ਸੌ ਤੋਂ ਘੱਟ ਕਿਸੇ ਨੇ ਦੇਣਾ ਨਹੀਂ, ਬਾਰਾਂ ਸੌ 'ਚ ਦੇਵਾਂਗੇ ਸਿਰਫ। ਆਹ ਦੇਖੋ, ਲੈ ਜਾਓ ਜਿਹੜਾ ਮਰਜ਼ੀ। ਇਹ ਜਿਹੜਾ ਤੁਸੀਂ ਤੇਈ ਹਜ਼ਾਰ ਪੰਜ ਸੌ ਬਵੰਜਾ ਰੁਪਏ ਦਾ ਰੋਲ ਲੈਂਦੇ ਹੋ ਆਨਲਾਈਨ, ਕਹਿੰਦੇ ਆਨਲਾਈਨ ਤੋਂ ਸਸਤਾ ਕੋਈ ਨਹੀਂ, ਸਾਡੇ ਕੋਲ ਆ ਜਾਓ, ਤੇਈ ਹਜ਼ਾਰ ਪੰਜ ਸੌ ਵਾਲਾ ਵੀ ਪੈਂਤੀ ਸੌ ਰੁਪਏ 'ਚ ਲੈ ਜਾਓ, ਵਰਸਾਚੇ ਦਾ ਰੋਲ ਪੈਂਤੀ ਸੌ 'ਚ। ਉਸ ਤੋਂ ਬਾਅਦ ਤੁਸੀਂ ਐਨ ਆਰ I ਸਾਡੇ ਭੈਣ ਭਰਾਓ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਬੈਠੇ ਹੈਗੇ ਆ, ਤੁਸੀਂ ਘਰ ਇੱਥੇ ਬਣਾ ਰਹੇ ਹੋ ਤੇ ਤੁਸੀਂ ਹੁਣ ਟੈਨਸ਼ਨ ਨਾ ਲਓ, ਤੁਸੀਂ ਮਾਇਆ ਇੰਟੀਰੀਅਰ ਤੋਂ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਮਤਲਬ ਨੰਬਰ ਜਿਹੜਾ ਸਕਰੀਨ ਤੇ ਹੈਗਾ, ਤੁਸੀਂ ਇਹਦੇ ਉੱਤੇ ਰਿਕੁਐਸਟ ਕਰ ਦਿਓ, ਤੁਹਾਨੂੰ ਡਿਜ਼ਾਈਨ ਦਿਖਾ ਦਾਂਗੇ, ਤੁਹਾਨੂੰ ਬਿੱਲ ਬਣਾ ਕੇ ਦੇ ਦਾਂਗੇ, ਤੁਸੀਂ ਆਨਲਾਈਨ ਪੇਮੈਂਟ ਵੀ ਕਰ ਦਿਓ, ਕਿਉਂਕਿ ਇੱਥੇ ਕੋਈ ਠੱਗੀ ਠੋਰੀ ਨਹੀਂ। Saanjh Tv ਵੱਲੋਂ ਫੁੱਲ ਗਾਰੰਟੀ ਆ। ਜੋ ਤੁਸੀਂ ਦਸ, ਵੀਹ, ਪੰਜਾਹ ਹਜ਼ਾਰ, ਲੱਖ ਦੀ ਸ਼ਾਪਿੰਗ ਕਰਦੇ ਹੋ, ਇਹਦੇ ਵਿੱਚ ਪੈਸੇ ਤੁਸੀਂ ਪਾ ਦਿਓ, ਕਿਤੇ ਤੁਹਾਡੀ ਅਮਾਊਂਟ ਨਹੀਂ ਜਾਣੀ। ਉਦੋਂ ਬਾਅਦ 'ਚ ਜੇ ਤੁਸੀਂ ਥੋੜ੍ਹੇ ਵੀ ਪੈਸੇ ਦੇ ਕੇ ਬੁਕਿੰਗ ਕਰਨੀ ਤਾਂ ਵੀ ਕਰ ਲਓ, ਤੁਹਾਡੇ ਘਰ ਤੱਕ ਸਾਰਾ ਸਮਾਨ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ ਆ। ਸੋ ਹੁਣ ਦੇਰ ਨਾ ਕਰੋ, ਦਿਵਾਲੀ ਤੋਂ ਪਹਿਲਾਂ ਆਪਣੇ ਘਰ ਪੱਕੇ ਕਰ ਲਓ। ਜੇ ਤੁਸੀਂ ਪੀ ਵੀ ਸੀ ਲਾਉਂਦੇ ਹੋ, ਉਹਦੇ ਨਾਲੋਂ ਵੀ ਸਸਤਾ ਪੈਂਦਾ ਵਾਲਪੇਪਰ। ਜੇ ਤੁਸੀਂ ਫਲੈਕਸਾਂ ਲਗਾਉਂਦੇ ਹੋ, ਉਹ ਬਿਮਾਰੀ ਦਾ ਘਰ ਹੈ, ਉਹ ਘਰਾਂ ਦੇ ਵਿੱਚ ਫਲੈਕਸਾਂ ਨਹੀਂ ਲਵਾਈਦੀਆਂ, ਉਹਦੇ ਨਾਲੋਂ ਵਧੀਆ ਵਾਲਪੇਪਰ ਲਵਾ ਲਓ। ਜੇ ਤੁਸੀਂ ਲੱਕੜ ਦਾ ਕੰਮ ਕਰਾਉਂਦੇ ਹੋ, ਉਹਦੇ ਨਾਲੋਂ ਸਸਤਾ ਵੀ ਆ, ਸਫਾਈ ਵੀ ਇਹਦੀ ਜ਼ਿਆਦੀ ਆ। ਜੇ ਤੁਸੀਂ ਰੰਗ ਕਰਾਉਂਦੇ ਹੋ ਤਾਂ ਮਹੀਨਾ ਮਹੀਨਾ ਕਾਰੀਗਰ ਨਹੀਂ ਘਰੋਂ ਬਾਹਰ ਨਿਕਲਦੇ, ਇਹ ਦੋ ਤਿੰਨ ਦਿਨ ਦੇ ਵਿੱਚ ਤੁਹਾਡੀ ਪੂਰੀ ਕੋਠੀ ਵੀ ਤਿਆਰ ਕਰ ਦਿਆਂਗੇ। ਹਰ ਪੱਖੋਂ ਫਾਇਦਾ ਵਾਲਪੇਪਰਾਂ ਦਾ।